ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਟੂਰਨਾਮੈਂਟ ਤੁਹਾਨੂੰ ਟੌਪ ਦੇ ਕੱਪ ਅੱਜ ਪੰਜਾਬ 'ਚ ਕਰਵਾਏ ਜਾਣੇ ਆ, ਉਹਨਾਂ ਬਾਰੇ ਦੱਸਾਂਗੇ ਅੱਜ ਕਿੱਥੇ ਸਿਰਾ ਲੱਗਣਾ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਅੱਜ ਨਿਧਾਂ ਵਾਲਾ ਮੋਗੇ ਇਲਾਕੇ ਦੇ ਵਿੱਚ ਟੌਪ ਦਾ ਕਬੱਡੀ ਕੱਪ ਆ। ਚਾਰ ਖਿਡਾਰੀ ਬਾਹਰੋਂ ਆ ਮੇਰੇ ਵੀਰੋ, ਓਪਨ ਦੇ ਮੈਚ ਤੇ ਚਾਲੀ ਕਿਲੋ ਦੇ ਮੈਚ ਕਰਵਾਏ ਜਾਣੇ ਆ ਅੱਜ ਨਿਧਾਂ ਵਾਲੇ 'ਚ। ਗਰਮੀ ਵੀ ਬਹੁਤ ਆ, ਪਰ ਮੇਰੇ ਵੀਰੋ ਇਹ ਟੂਰਨਾਮੈਂਟ ਅੱਜ ਤੁਸੀਂ ਦੇਖ ਸਕਦੇ ਹੋ। ਇਹ ਕੰਟੈਕਟ ਨੰਬਰ ਵੀ ਬਾਕੀ ਨੀਚੇ ਦਿੱਤੇ ਹੋਏ ਆ ਤੇ ਉਹ ਤੁਸੀਂ ਜੋ ਹੈ ਪਤਾ ਕਰ ਸਕਦੇ ਹੋ ਇਸ ਕੱਪ ਤੇ ਵਜ਼ਨੀ ਭਾਰ ਵਰਗ ਵਾਲੇ। ਤੇ ਮੇਰੇ ਵੀਰੋ ਓਪਨ ਦੇ ਸਟਾਰ ਖੇਡਣੇ ਆ ਅੱਜ, ਤੇ ਇਸ ਤੋਂ ਅੱਗੇ ਅੱਜ ਸ਼ੋਅ ਮੈਚ ਟੌਪ ਦਾ ਕਰਵਾਇਆ ਜਾਣਾ ਲਾਲਪੁਰ ਤਰਨਤਾਰਨ ਇਲਾਕੇ ਦੇ ਵਿੱਚ ਕਹੀਏ। ਅੱਜ ਸਿਰੇ ਦਾ ਮੇਰੇ ਵੀਰੋ ਇੱਥੇ ਸ਼ੋਅ ਮੈਚ ਦੇਖਣ ਨੂੰ ਮਿਲਣਾ ਮਾਝੇ ਦੇ ਵਿੱਚ। ਤੁਹਾਨੂੰ ਵੀ ਪਤਾ ਵੀ ਗਰਮੀ 'ਚ ਮਾਝੇ ਤੇ ਤਾਂ ਮਾਝੇ 'ਚ ਚੱਲਦੇ ਹੀ ਰਹਿੰਦੇ ਆ ਟੂਰਨਾਮੈਂਟ, ਸ਼ੋਅ ਮੈਚ ਹੁੰਦੇ ਹੀ ਰਹਿੰਦੇ ਆ ਗਰਮੀ ਦੇ ਵਿੱਚ ਵੀ। ਤੇ ਇੱਥੇ ਜੋ ਹੈ ਅੱਜ ਦੇ ਦਿਨ ਦਾ ਆਪਾਂ ਟੌਪ ਦਾ ਮੇਲਾ ਕਹੀਏ ਤੇ ਸ਼ੋਅ ਮੈਚ ਮੇਰੇ ਵੀਰੋ ਚੋਲਾ ਸਾਹਿਬ ਤੇ ਮੇਰੇ ਵੀਰੋ ਪੰਡਾਲ ਦੋਨੇ ਦੀਆਂ ਟੀਮਾਂ ਦੇ ਦਰਮਿਆਨ ਸਿਰੇ ਦਾ ਮੈਚ ਕਰਵਾਇਆ ਜਾਣਾ। ਇੱਥੇ ਦੀਪ ਦਬੁਰਜੀ, ਅਰਸ਼ ਚੋਲੇ ਵਾਲਾ ਟੌਪ ਦੇ ਖਿਡਾਰੀ, ਅਰਸ਼ ਬਾਹਰ ਆ, ਬਾਕੀ ਟੀਮਾਂ ਜਾਣੀ ਕਿ ਬਹੁਤ ਵਧੀਆ ਖਿਡਾਰੀ ਇੱਥੇ ਪੰਜਾਬ ਆ ਗਿਆ ਅਰਸ਼, ਤੇ ਇਸ ਮੇਲੇ ਤੇ ਤੁਹਾਨੂੰ ਦੇਖਣ ਨੂੰ ਵੀ ਮਿਲ ਸਕਦਾ। ਟੌਪ ਦੇ ਖਿਡਾਰੀਆਂ ਨਾਲ ਇੱਥੇ ਅੱਜ ਮੈਚ ਹੋਣੇ ਆ ਮੇਰੇ ਵੀਰੋ ਮਾਲਵਾ ਟੀਵੀ ਅਫੀਸ਼ੀਅਲ ਚੈਨਲ ਤੇ ਲਾਈਵ। ਬਾਕੀ ਅੰਮ੍ਰਿਤਪਾਲ ਬਾਰੇ ਅੰਬੇ ਹੁਣੀ ਸਾਰੇ ਖਿਡਾਰੀ ਵੀ ਲਾਈਵ ਹੋ ਹੋ ਬੋਲ ਰਹੇ ਆ ਵੀ ਉਸ ਭਰਾ ਨੂੰ ਜਿਤਾਓ, ਉਸ ਵੀਰ ਨੂੰ ਜਿਤਾਓ ਜੋ ਨਸ਼ਿਆਂ ਤੋਂ ਰਹਿਤ ਕਰ ਰਿਹਾ, ਖਾਲਸਾ ਪੰਥ ਦੇ ਲਈ ਜੋ ਖੜਦਾ ਹਮੇਸ਼ਾ ਮੇਰੇ ਵੀਰੋ। ਤਾਂ ਕਰਕੇ ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ। ਵੋਟਾਂ ਪਾਇਓ ਭਰਾ ਨੂੰ, ਬਾਈ ਨੂੰ ਵੋਟਾਂ ਪਾਇਓ। ਆਪਾਂ ਕਹੀਏ ਬਈ ਇਹਨੂੰ ਹੀ ਜਿਤਾਉਣਾ ਆਪਾਂ, ਹੋ ਸਕੇ ਤਾਂ ਖਡੂਰ ਸਾਹਿਬ ਵਾਲਿਆਂ ਨੂੰ ਬੇਨਤੀ ਆ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ। ਧੰਨਵਾਦ।